ਕੌੜੀ ਨੀਮ ਪਿਆਰੀ ਨੀਮ। ਇੱਕ ਵਾਰ ਰਾਜਾ ਦਾ ਗੁਆਂਢੀ ਰਾਜ ਨਾਲ ਯੁੱਧ ਹੋ ਗਿਆ। ਯੁੱਧ ਜਿੱਤਣ ਤੋਂ ਬਾਅਦ ਰਾਜਾ ਆਪਣੇ ਸੈਨਿਕਾਂ ਦੇ ਨਾਲ ਵਾਪਸ ਆ ਰਹੇ ਸਨ ਤਾਂ ਤੇਨਾਲੀ ਰਾਮ ਪਿੱਛੇ ਹੀ ਰਹਿ ਗਏ। ਅਗਲੇ ਦਿਨ ਰਾਜਾ ਨੂੰ ਯੁੱਧ ਜਿੱਤਣ ਦੇ ਕਾਰਨ ਸਾਰੇ ਕੁਝ ਨਾ ਕੁਝ ਤੋਹਫ਼ੇ ਦੇ ਰਹੇ ਸਨ। ਇੰਨੇ ਵਿੱਚ ਇੱਕ ਆਦਮੀ ਰਾਜਾ ਦੇ ਕੋਲ ਇੱਕ ਨੀਮ ਦਾ ਗਮਲਾ ਭੇਟ ਕਰਕੇ ਬੋਲਿਆ, "ਮਹਾਰਾਜ, ਇਹ ਭੇਂਟ ਤੁਹਾਨੂੰ ਤੇਨਾਲੀ ਰਾਮ ਨੇ ਭੇਜੀ ਹੈ।" ਇਹ ਸੁਣ ਕੇ ਮਹਾਰਾਜ ਅੱਗ ਬਬੂਲਾ ਹੋ ਗਏ ਅਤੇ ਕਿਹਾ ਕਿ ਤੇਨਾਲੀ ਰਾਮ ਨੂੰ ਫੌਰਨ ਗ੍ਰਿਫਤਾਰ ਕਰਕੇ ਦਰਬਾਰ ਵਿੱਚ ਹਾਜ਼ਰ ਕੀਤਾ ਜਾਏ। ਮਹਾਰਾਜ ਦਾ ਹੁਕਮ ਸੁਣ ਕੇ ਤੇਨਾਲੀ ਰਾਮ ਤੋਂ ਨਫ਼ਰਤ ਕਰਨ ਵਾਲਿਆਂ ਦੇ ਚਿਹਰਿਆਂ 'ਤੇ ਖੁਸ਼ੀ ਚਮਕਣ ਲੱਗੀ। ਦੂਜੇ ਦਿਨ ਤੇਨਾਲੀ ਰਾਮ ਨੂੰ ਗ੍ਰਿਫਤਾਰ ਕਰਕੇ ਦਰਬਾਰ ਵਿੱਚ ਹਾਜ਼ਰ ਕੀਤਾ ਗਿਆ। ਸਾਰੇ ਦਰਬਾਰ ਵਿੱਚ ਖਾਮੋਸ਼ੀ ਛਾਈ ਹੋਈ ਸੀ। ਮਹਾਰਾਜ ਨੇ ਪੁੱਛਿਆ, "ਤੇਨਾਲੀ ਰਾਮ, ਇਹ ਕੌੜੇ ਨੀਮ ਦਾ ਪੌਦਾ ਭੇਜਣ ਦਾ ਕੀ ਮਤਲਬ ਹੋਇਆ? ਅਸੀਂ ਤੈਨੂੰ ਕੌੜੇ ਨੀਮ ਲੱਗਦੇ ਹਾਂ?" ਇਹ ਸੁਣ ਕੇ ਤੇਨਾਲੀ ਰਾਮ ਹੈਰਾਨ ਰਹਿ ਗਏ। ਉਹ ਸਮਝ ਗਏ ਕਿ ਉਹਨਾਂ ਦੇ ਦੁਸ਼ਮਣਾਂ ਨੇ ਕੋਈ ਸਾਜ਼ਿਸ਼ ਰਚੀ ਹੈ, ਜੋ ਕਿ ਮਹਾਰਾਜ ਇੰਨੇ ਗੁੱਸੇ ਵਿੱਚ ਹਨ। ਪਰੰਤੂ ਉਹਨਾਂ ਨੇ ਆਪਣੀ ਸਹਿਣ ਸ਼ਕਤੀ ਨਹੀਂ ਗਵਾਈ। ਕੁਝ ਸੋਚ ਕੇ ਬੋਲੇ, "ਮਹਾਰਾਜ, ਮੈਂ ਇਹ ਕੌੜਾ ਨੀਮ ਦਾ ਪੌਦਾ ਇਸ ਲਈ ਭਿਜਵਾਇਆ ਹੈ ਕਿਉਂਕਿ ਨੀਮ ਦੇ ਦਰੱਖਤ ਦੀ ਉਮਰ ਸੌ ਸਾਲ ਤੋਂ ਜ਼ਿਆਦਾ ਹੁੰਦੀ ਹੈ। ਤੁਸੀਂ ਵੀ ਸੌ ਸਾਲ ਤੋਂ ਜ਼ਿਆਦਾ ਜੀਓ। ਨੀਮ ਦੇ ਦਰੱਖਤ ਤੋਂ ਮੱਖੀ ਮੱਛਰ ਦੂਰ ਭੱਜਦੇ ਹਨ। ਤੁਹਾਡੇ ਕੋਲੋਂ ਵੀ ਤੁਹਾਡੇ ਦੁਸ਼ਮਣ ਨਾਂ ਤੋਂ ਹੀ ਡਰ ਕੇ ਦੂਰ ਭੱਜ ਜਾਂਦੇ ਹਨ। ਨੀਮ ਦੀ ਠੰਡੀ ਛਾਂ ਨਾਲ ਸਾਰਿਆਂ ਨੂੰ ਆਰਾਮ ਮਿਲਦਾ ਹੈ। ਤੁਹਾਡੇ ਰਾਜ ਵਿੱਚ ਚਾਰੋਂ ਪਾਸੇ ਤਰੱਕੀ, ਖੁਸ਼ਹਾਲੀ ਤੇ ਸੁੱਖ ਸ਼ਾਂਤੀ ਦਾ ਵਾਤਾਵਰਨ ਬਣਿਆ ਰਹੇ। ਇਸ ਇੱਛਾ ਨਾਲ ਇਹ ਕੌੜੇ ਨੀਮ ਦਾ ਪੌਦਾ ਤੁਹਾਨੂੰ ਮੈਂ ਭੇਜਿਆ ਹੈ।" ਤੇਨਾਲੀ ਰਾਮ ਦੀ ਗੱਲ ਸੁਣ ਕੇ ਰਾਜਾ ਕ੍ਰਿਸ਼ਨ ਦੇਵ ਰਾਏ ਬਹੁਤ ਪ੍ਰਸੰਨ ਹੋਏ ਅਤੇ ਤੇਨਾਲੀ ਰਾਮ ਨੂੰ ਬਹੁਤ ਸਾਰਾ ਇਨਾਮ ਦੇ ਕੇ ਵਿਦਾ ਕੀਤਾ।